ਬੀਤੀ ਰਾਤ ਗੋਇੰਦਵਾਲ ਸਾਹਿਬ ਪੰਜਾਬ ਵਿੱਚ ਹੋਇਆ ਵੱਡਾ ਧਮਾਕਾ। ਧਮਾਕੇ ਸਮੇਂ ਘਰ ਦਾ ਹੋਇਆ ਕਾਫੀ ਵੱਡਾ ਨੁਕਸਾਨ। ਤਸਵੀਰਾਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਬੀਤੀ ਰਾਤ ਇੱਕ ਬਹੁਤ ਵੱਡਾ ਹਮਲਾ ਜਿਹੜਾ ਹੈ ਪਾਕਿਸਤਾਨ ਵੱਲੋਂ ਕੀਤਾ ਜਾਂਦਾ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਅੰਦਰ ਜਾ ਕੇ ਜਿਹੜਾ ਹੈ ਧਮਾਕਾ ਹੋਇਆ ਹੈ ਤੇ ਇੰਨਾ ਹੀ ਨਹੀਂ, ਸ਼ੀਸ਼ਾ ਵੀ ਟੁੱਟ ਗਿਆ। ਸ਼ੀਸ਼ਾ ਤੁਸੀਂ ਉਹਦੇ ਟੁੱਟੇ ਹੋਏ ਜਿਹੜੇ ਕੱਚ ਦੇ ਜਿਹੜੇ ਪੀਸਿਸ ਨੇ, ਉਹ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਸ਼ੀਸ਼ਾ ਉਹ ਟੁੱਟ ਗਿਆ। ਇੰਨਾ ਹੀ ਨਹੀਂ, ਤੁਸੀਂ ਆਪਣੀ ਸਕਰੀਨ ਤੇ ਦਰਵਾਜ਼ਾ ਵੀ ਵੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਦਰਵਾਜ਼ਾ ਜਿਹੜਾ ਉਹ ਵਿੰਗਾ ਹੋ ਚੁੱਕਿਆ ਹੈ। ਇੰਨਾ ਹੀ ਨਹੀਂ, ਹਮਲੇ ਵਿੱਚ ਇਹ ਜਿਹੜਾ ਧਮਾਕਾ ਬੀਤੀ ਰਾਤ ਹੋਇਆ ਸੀ, ਇਹਦੇ ਵਿੱਚ ਲੋਹੇ ਦਾ ਤਾਲਾ ਉਹ ਵੀ ਟੁੱਟ ਗਿਆ। ਤੇ ਜੇਕਰ ਪੀੜਿਤ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ, ਇਸ ਹਮਲੇ ਵਿੱਚ ਇੱਕ ਵਿਅਕਤੀ ਨੂੰ ਚੋਟ ਵੀ ਲੱਗੀ ਹੈ। ਪੀੜਿਤ ਦਾ ਕਹਿਣਾ ਹੈ ਕਿ ਉਹ ਰਾਤੀ ਮੰਜੇ ਤੇ ਸੋਇਆ ਸੀ, ਖਿੜਕੀ ਦੇ ਲਾਗੇ ਮੰਜੇ ਤੇ ਸੋਇਆ ਸੀ ਤੇ ਤਕਰੀਬਨ 1 ਵਜੇ ਇਹ ਹਮਲਾ ਹੋਇਆ। ਇਸੇ ਕਰਕੇ ਸਰਕਾਰ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਖਿੜਕੀ ਦਰਵਾਜ਼ੇ ਕੋਲ ਨਾ ਖੜੋ, ਉੱਥੇ ਤੁਸੀਂ ਨਾ ਸੋਵੋ। ਬਲੈਕਆਊਟ ਦੇ ਦੌਰਾਨ ਜਾਂ ਫਿਰ ਰਾਤ ਦੇ ਸਮੇਂ ਇਹਨਾਂ ਸਾਰੀਆਂ ਚੀਜ਼ਾਂ ਤੋਂ, ਇਹਨਾਂ ਸਾਰੀਆਂ ਗੱਲਾਂ ਤੋਂ ਤੁਸੀਂ ਪਰਹੇਜ਼ ਕਰੋ। ਇੰਨਾ ਹੀ ਨਹੀਂ, ਬਲੈਕਆਊਟ ਦੇ ਸਮੇਂ ਹਲਕੀ ਜਿਹੀ ਰੋਸ਼ਨੀ ਵੀ ਬਹੁਤ ਵੱਡਾ ਨੁਕਸਾਨ ਪਹੁੰਚਾ ਸਕਦੀ ਹੈ। ਇਸ ਕਰਕੇ ਬਿਲਕੁਲ ਹੀ ਜਿਹੜੀ ਰੋਸ਼ਨੀ ਹੈ ਉਹ ਨਾ ਹੋਵੇ, ਕਿਉਂਕਿ ਹਲਕੀ ਜਿਹੀ ਰੋਸ਼ਨੀ ਦੁਸ਼ਮਣ ਨੂੰ ਤੁਹਾਡੇ ਹੋਣ ਦਾ ਸੰਕੇਤ ਦੇ ਸਕਦੀ ਹੈ। ਇਸੇ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਵੀ ਸ਼ਾਂਤੀ ਬਣਾਏ ਰੱਖੋ, ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਘਬਰਾਉਣ ਨਾਲ ਸਮੱਸਿਆ ਵਿੱਚ ਵਾਧਾ ਹੁੰਦਾ ਹੈ। ਤੇ ਤੁਹਾਡੀ ਸਕਰੀਨ ਤੇ ਜਿਹੜੀਆਂ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ, ਉਹ ਬੀਤੀ ਰਾਤ ਗੋਇੰਦਵਾਲ ਸਾਹਿਬ ਦੀ ਹੈ, ਜਿੱਥੇ ਕਿ ਧਮਾਕਾ ਹੋਇਆ ਸੀ ਤੇ ਧਮਾਕੇ ਵਿੱਚ ਘਰ ਦਾ ਕਾਫੀ ਨੁਕਸਾਨ ਹੋਇਆ ਹੈ। ਤੇ ਜਿਵੇਂ ਹੀ ਇਹ ਧਮਾਕਾ ਹੁੰਦਾ ਹੈ, ਉਸ ਤੋਂ ਬਾਅਦ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹ ਉੱਥੇ ਇਕੱਠੇ ਹੋ ਜਾਂਦੇ ਨੇ। ਤੇ ਤਸਵੀਰਾਂ ਵਿੱਚ, ਇਹ ਵੀਡੀਓਜ਼ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਘਰ ਦੇ ਅੰਦਰ ਨੁਕਸਾਨ ਹੋਇਆ ਹੈ, ਬਾਹਰ ਨਹੀਂ। ਇਸ ਕਰਕੇ ਤੁਸੀਂ ਆਪਣਾ ਧਿਆਨ ਜ਼ਰੂਰ ਰੱਖਿਓ ਤੇ ਜਿਹੜੇ ਵੀ ਪ੍ਰੋਟੋਕਾਲ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਫੋਲੋ ਕਰਿਓ, ਕਿਉਂਕਿ ਤੁਹਾਡੀ ਇੱਕ ਹਲਕੀ ਜਿਹੀ ਲਾਪਰਵਾਹੀ ਬਹੁਤ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਤੇ ਇੱਦਾਂ ਦੇ ਸਹੀ ਅਪਡੇਟਸ ਲਈ ਵੇਖਦੇ ਰਹੋ city home news.
ਇਸ ਘਰ ਦੇ ਸਾਰੇ ਸ਼ੀਸ਼ੇ ਦੱਸਿਆ ਜਾਂਦਾ ਕਿ ਟੁੱਟੇ ਅੰਦਰ ਤੱਕ। ਦੇਖੋ, ਲੋਕ ਇਕੱਠੇ ਹੋਏ ਨੇ, ਉਹ ਸਾਹਮਣੇ ਸ਼ੀਸ਼ੇ ਟੁੱਟੇ ਹੋਏ ਨੇ।
ਇਹ ਹੁਣ ਟੁੱਟੀ ਆ, ਲੌਕ ਲੱਗਿਆ ਰਹਿੰਦਾ। ਲੌਕ ਲੱਗਾ ਸੀ, ਲੌਕ ਪੂਰਾ ਵਿੰਗਾ ਹੋ ਗਿਆ ਇਹ। ਇੰਨਾ ਜ਼ਬਰਦਸਤ ਇਹ
ਦੇਖੋ ਕਿੰਨਾ ਜ਼ਬਰਦਸਤ ਧਮਾਕਾ। ਇਹ ਸ਼ੀਸ਼ਾ ਟੁੱਟਿਆ ਸਾਹਮਣੇ।
ਸ਼ੀਸ਼ੇ ਵੱਜਿਆ।
ਆਹ ਸ਼ੀਸ਼ੇ ਦੇ ਟੁਕੜੇ ਦੇਖੋ, ਤੁਸੀਂ ਦੇਖ ਸਕਦੇ ਹੋ।
ਅੱਗ ਲੱਗੀ ਆ ਲੱਗੀ ਵੀਰੇ?
ਬੱਚਿਆਂ ਦੇ ਨਹੀਂ ਲੱਗੀ।
ਬੱਚੇ ਬਚਾਅ ਹੋ ਗਿਆ।
ਉਹ ਬਚਾ।
ਤਾਂ ਇਹ ਦੇਖੋ ਕਿ ਕਿੰਨਾ ਖਤਰਨਾਕ ਮੰਜ਼ਰ ਹੋਏਗਾ।
ਦੇਖੋ, ਆਹ ਦਰਵਾਜ਼ਾ ਹੀ ਵਿੰਗਾ ਕਰਤਾ ਸਾਰਾ।
ਤਾਂ ਨਹੀਂ, ਬਿਲਕੁਲ ਅੰਦਰ
ਅੰਦਰ ਠੀਕ ਹੈ। ਤੁਹਾਡੇ ਬਾਈ ਜੀ ਲੱਗੀ ਆ? ਤੁਹਾਡੇ ਲੱਗੀ ਆ ਸੱਟ ਲੱਗੀ ਹੈ?
ਹਾਂਜੀ, ਸਾਡੇ।
ਕਿੱਥੇ ਦਿਖਾਇਓ।
ਆਹ ਦੇਖੋ।
ਅੱਛਾ।
ਆਹ ਹੱਥ ਦੀ ਇਹਦੇ।
ਇਹ ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਸੀ?
1 ਵਜੇ ਦਾ।
ਤੇ ਤੁਸੀਂ ਕਿੱਥੇ ਸੁੱਤੇ? ਇੱਥੇ ਸੁੱਤੇ?
ਇੱਥੇ ਬਾਹਰ।
ਅੱਛਾ, ਤੇ ਸ਼ੀਸ਼ੇ ਵੱਜੇ ਤੁਹਾਡੇ?
ਸ਼ੀਸ਼ੇ ਵੱਜੇ। ਇੰਨੀ ਗੱਲ ਬਚਾ ਰਹਿ ਗਿਆ ਸ਼ੀਸ਼ੇ।
ਹਾਂ। ਆਹ ਇਸ ਘਰ ਦੇ ਸ਼ੀਸ਼ੇ ਟੁੱਟੇ ਤੁਸੀਂ ਦੇਖ ਸਕਦੇ ਹੋ। ਆਹ ਘਰ ਦੇ ਹੋਏ ਸ਼ੀਸ਼ੇ। ਪਿੰਡ ਵਾਲੇ ਸਾਰੇ ਇਕੱਠੇ ਹੋਏ ਨੇ ਇੱਥੇ। ਇਸ ਵਕਤ 3 ਕੁ ਵਜੇ ਦਾ ਸਮਾਂ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ।
ਮੈਂ ਐਂਕਰਿੰਗ ਨਾਲ ਹੀ ਕਰਦਾ।
ਆਹ ਦੇਖੋ। ਆਹ ਸਾਹਮਣੇ ਸ਼ੀਸ਼ੇ ਟੁੱਟੇ ਨੇ।
ਤਾਂ ਗੋਇੰਦਵਾਲ ਸਾਹਿਬ ਦੇ ਪੁਲ ਦੇ ਬਿਲਕੁਲ ਨਾਲ ਅਮਰਤਪੁਰ ਰਾਜੇ ਵਾਲਾ ਪਿੰਡ ਹੈ, ਜਿੱਥੇ ਇਹ ਬਲਾਸਟ ਹੋਏ, ਦੋ ਬਲਾਸਟ ਨੇ।
ਅਮਰਤਪੁਰ ਰਾਜੇਵਾਲ ਪਿੰਡ ਆਏ ਗੋਇੰਦਵਾਲ ਸਾਹਿਬ ਦੇ ਬਿਲਕੁਲ ਕੋਲ। ਡਿਸਟ੍ਰਿਕਟ ਕਪੂਰਥਲਾ ਪੈ ਜਾਂਦਾ, ਪਰ ਬਿਲਕੁਲ ਗੋਇੰਦਵਾਲ ਸਾਹਿਬ ਦੇ ਕੋਲ ਆ। ਸੁਲਤਾਨਪੁਰ ਲੋਧੀ ਵੀ ਨੇੜੇ ਪੈਂਦਾ ਇੱਥੋਂ, ਦਰਿਆ ਬਿਆਸ ਦੇ ਬਿਲਕੁਲ ਕੰਢੇ ਦੇ ਉੱਤੇ।